ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਵਧੀਆ ਢੰਗ ਦੇ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਇੱਕ ਵਾਰੀ ਮੈਨੂੰ ਦੱਸ ਦਿਓ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਆ, ਫਿਰ ਆਪਾਂ ਕਲਾਸ ਨੂੰ ਸ਼ੁਰੂ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਇੱਥੇ ਆਪਾਂ ਜਿਹੜਾ ਹਿਸਟਰੀ ਤੇ ਪੋਲਿਟੀ ਦੋ ਸਬਜੈਕਟ ਕਵਰ ਕਰ ਰਹੇ ਹਾਂ। Master Cadre, Lecturer Cadre ਦੇ ਜਿਹੜਾ ਬੇਸ ਬਣਾ ਕੇ ਚੱਲੇ ਹਾਂ, ਬਟ ਜਿਹੜਾ ਆਪਾਂ ਤਿਆਰੀ ਹੈ ਉਹ ਇਸ ਤਰੀਕੇ ਨਾਲ ਕਰ ਰਹੇ ਹਾਂ ਕਿ ਪੰਜਾਬ ਦਾ ਕੋਈ ਵੀ ਕੰਪੀਟੀਟਿਵ ਐਗਜ਼ਾਮ ਹੋਵੇ, ਆਪਾਂ ਈਜ਼ੀਲੀ ਉਹਦੇ ਨਾਲ ਸੰਬੰਧਿਤ ਜਿਹੜੀ ਵੀ ਕੋਈ ਵੀ ਜਾਣਕਾਰੀ ਹੈ ਉਹਨੂੰ ਆਪਾਂ ਇੱਥੋਂ ਇੱਕ ਥਾਂ ਤੋਂ ਹੀ ਲੈ ਸਕਦੇ ਹਾਂ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਅੱਜ ਦੀ ਕਲਾਸ। ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਹੋਰ ਸਟੂਡੈਂਟਸ ਆ ਉਹ ਵੀ ਪਹੁੰਚ ਜਾਣ। ਜਿਹੜੇ ਨਵੇਂ ਆ ਉਹ ਸਬਸਕ੍ਰਾਈਬ ਕਰ ਦਿਓ ਬਈ। ਤਾਂ ਜਿਵੇਂ ਤੁਹਾਨੂੰ ਪਤਾ ਰਾਜੇ, ਆਪਾਂ ਪ੍ਰੈਜ਼ੀਡੈਂਟ ਵਾਲਾ ਟੌਪਿਕ ਆ ਜਿਹੜਾ ਉਹ ਕਵਰ ਕਰ ਲਿਆ ਸੀ, ਉਪ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਵਾਲਾ ਟੌਪਿਕ ਆ ਜਿਹੜਾ ਉਹ ਵੀ ਕਵਰ ਕਰ ਲਿਆ ਸੀ। ਤਾਂ ਉਸੇ ਤਰ੍ਹਾਂ ਅੱਜ ਆਪਾਂ ਜਿਹੜਾ ਪ੍ਰਾਈਮ ਮਿਨਿਸਟਰ ਵਾਲਾ ਟੌਪਿਕ ਆ ਉਹ ਸ਼ੁਰੂ ਕਰਨਾ। ਜਿਵੇਂ ਆਪਾਂ ਭਾਰਤ ਦੇ ਸਾਰੇ ਰਾਸ਼ਟਰਪਤੀ ਕੀਤਾ ਸੀ, ਉਹਨਾਂ ਨਾਲ ਸੰਬੰਧਿਤ ਕੀਤੇ ਸੀ, ਤਾਂ ਅੱਜ ਆਪਾਂ ਜਿਹੜਾ ਪ੍ਰਾਈਮ ਮਿਨਿਸਟਰ ਹੈ ਰਾਜੇ ਉਹ ਵੀ ਇਸੇ ਤਰ੍ਹਾਂ ਸ਼ੁਰੂ ਕਰਾਂਗੇ। ਅੱਜ ਦੀ ਕਲਾਸ 'ਚ ਆਪਾਂ ਪਹਿਲਾਂ ਭਾਰਤ ਦੇ ਜਿੰਨੇ ਵੀ ਹੁਣ ਤੱਕ ਪ੍ਰਧਾਨ ਮੰਤਰੀ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਕਵਰ ਕਰਾਂਗੇ। ਫਿਰ ਉਸ ਤੋਂ ਬਾਅਦ ਇਹਦੇ ਨਾਲ ਸੰਬੰਧਿਤ ਆਰਟੀਕਲ ਤੇ ਜਿਹੜੀਆਂ ਇਹਦੀਆਂ ਸ਼ਕਤੀਆਂ ਹੁੰਦੀਆਂ, ਜਿਹੜੀ ਇਹਦੀ ਮੰਤਰੀ ਮੰਡਲ ਹੁੰਦੀ ਹੈ ਉਹਦੇ ਬਾਰੇ, ਕੈਬਨਿਟ ਹੁੰਦੀ ਹੈ ਜਿਹੜੀ, ਉਹਦੇ ਬਾਰੇ ਆਪਾਂ ਫਿਰ ਡਿਸਕਸ ਕਰਾਂਗੇ। ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਭਾਰਤ ਦੇ ਜਿੰਨੇ ਵੀ ਪ੍ਰਧਾਨ ਮੰਤਰੀ ਹੋਏ ਆ ਉਹਨਾਂ ਸਭ ਬਾਰੇ ਜਿਹੜਾ ਇੱਥੇ ਡਿਸਕਸ ਕਰਾਂਗੇ। ਤੇ ਸ਼ੁਰੂ ਕਰਦੇ ਰਾਜੇ ਆਪਣੇ ਕਲਾਸ। ਓਕੇ ਆ ਵੀ ਸਾਰਾ ਕੁਝ? ਪ੍ਰਾਈਮ ਮਿਨਿਸਟਰ ਹੈ ਜੀ, ਸੰਸਦੀ ਸਰਕਾਰ ਹੁੰਦੀ ਹੈ ਇਹ ਵੀ। ਆਪਣੇ ਭਾਰਤ ਦੇ ਵਿੱਚ ਜਿਹੜੀ ਸੰਸਦੀ ਸਰਕਾਰ ਪਾਈ ਜਾਂਦੀ ਹੈ, ਉਹਦੇ ਵਿੱਚ ਜਿਹੜੀ ਨਾ ਮਾਤਰ ਕਾਰਜਪਾਲਿਕਾ ਹੁੰਦੀ ਹੈ ਇੱਕ ਯਾਰ ਰਾਜੇ, ਤੇ ਇੱਕ ਜਿਹੜੀ ਅਸਲੀ ਕਾਰਜਪਾਲਿਕਾ ਹੁੰਦੀ ਹੈ। ਨਾ ਮਾਤਰ ਕਾਰਜਪਾਲਿਕਾ ਰਾਸ਼ਟਰਪਤੀ, ਅਸਲੀ ਕਾਰਜਪਾਲਿਕਾ ਜਿਹੜਾ ਉਹ ਪ੍ਰਧਾਨ ਮੰਤਰੀ ਹੁੰਦਾ। ਨਾ ਮਾਤਰ ਕਾਰਜਪਾਲਿਕਾ ਦਾ ਜਿਹੜਾ ਮੁਖੀ ਹੁੰਦਾ ਰਾਜੇ ਰਾਸ਼ਟਰਪਤੀ, ਉਹ ਦੇਸ਼ ਦਾ ਪ੍ਰਮੁੱਖ ਹੁੰਦਾ, ਹੈੱਡ ਆਫ ਸਟੇਟ ਹੁੰਦਾ ਰਾਜੇ। ਤੁਹਾਨੂੰ ਮੈਂ ਦੱਸਿਆ ਸੀਗਾ ਸਭ ਤੋਂ ਪਹਿਲੀ ਕਲਾਸ ਦੇ ਵਿੱਚ ਕਿ ਇਹ ਦੇਸ਼ ਸਟੇਟ ਸ਼ਬਦ ਆ ਜਿਹੜਾ ਇਹ ਦੇਸ਼ ਲਈ ਵਰਤਿਆ ਜਾਂਦਾ, ਨਾ ਕਿ ਕਿਸੇ ਰਾਜ ਦੇ ਲਈ। ਆਪਾਂ ਸਭ ਤੋਂ ਪਹਿਲਾਂ ਜਿਹੜਾ ਭਾਗ ਇੱਕ ਸੰਵਿਧਾਨ ਦਾ ਕੀਤਾ ਸੀਗਾ, ਉਹਦੇ ਵਿੱਚ ਇਸ ਸ਼ਬਦ ਦੀ ਪੂਰੀ ਚਰਚਾ ਕਰਕੇ ਆਏ ਹਾਂ। ਆਰਟੀਕਲ ਇੱਕ ਤੋਂ ਚਾਰ ਤੱਕ ਜਿਹੜੇ ਇਸੇ ਨਾਲ ਸੰਬੰਧਿਤ ਆ, ਉੱਥੇ ਆਪਾਂ ਇਹਨੂੰ ਡਿਸਕਸ ਕੀਤਾ। ਕਲਾਸ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਨਹੀਂ ਸਮਝ ਆਇਆ ਤਾਂ। ਪ੍ਰਧਾਨ ਮੰਤਰੀ ਰਾਜੇ ਹੈੱਡ ਆਫ ਗਵਰਨਮੈਂਟ ਹੁੰਦਾ, ਸਰਕਾਰ ਦਾ ਮੁਖੀ ਹੁੰਦਾ, ਠੀਕ ਆ। ਤਾਂ ਰਾਜੇ ਅੱਜ ਆਪਾਂ ਜਿਹੜਾ ਪ੍ਰਧਾਨ ਮੰਤਰੀ ਆ, ਪਹਿਲਾਂ ਸਾਰੇ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਉਹਨਾਂ ਨਾਲ ਸੰਬੰਧਿਤ ਜਿਹੜੇ ਫੈਕਟ ਆ, ਜਿੱਥੋਂ ਕੁਐਸਚਨ ਬਣਦੇ ਆ, ਉਹ ਉਹ ਆਪਾਂ ਅੱਜ ਡਿਸਕਸ ਕਰਾਂਗੇ। ਪੰਡਿਤ ਜਵਾਹਰ ਲਾਲ ਨਹਿਰੂ ਆਪਣੇ ਦੇਸ਼ ਦੇ ਜਿਹੜੇ ਪਹਿਲੇ ਪ੍ਰਧਾਨ ਮੰਤਰੀ ਆ। ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਸਭ ਤੋਂ ਪਹਿਲੇ ਪ੍ਰਧਾਨ ਮੰਤਰੀ ਬਣੇ ਸੀ ਪੰਡਿਤ ਜਵਾਹਰ ਲਾਲ ਨਹਿਰੂ। ਸਮਾਂ ਉੱਨੀ ਸੌ ਸੰਤਾਲੀ ਤੋਂ ਚੌਂਹਠ ਤੱਕ ਰਾਜੇ। ਇਹ ਨਾਮ ਨਾਨ ਅਲਾਈਨ ਮੂਵਮੈਂਟ ਜਿਹੜਾ ਉਹਦੇ ਨਾਲ ਸੰਬੰਧਿਤ ਸੀਗੇ। ਚੀਨ ਦੀ ਜੰਗ ਆ ਜਿਹੜੀ ਉੱਨੀ ਸੌ ਇਕਾਹਠ ਦੇ ਵਿੱਚ ਹੋਈ ਸੀਗੀ, ਉਹ ਪੰਡਿਤ ਨਹਿਰੂ ਦੇ ਸਮੇਂ ਹੋਈ ਸੀ, ਠੀਕ ਆ। ਫਿਰ ਉਸ ਤੋਂ ਬਾਅਦ ਰਾਜੇ ਇਹਨਾਂ ਦੀ ਜਦੋਂ ਮੌਤ ਹੋ ਗਈ ਸੀ ਉੱਨੀ ਸੌ ਚੌਂਹਠ ਦੇ ਵਿੱਚ, ਉੱਨੀ ਸੌ ਚੌਂਹਠ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ, ਤਾਂ ਜਿਹੜੇ ਗੁਲਜ਼ਾਰੀ ਲਾਲ ਨੰਦਾ ਉਹ ਪਹਿਲੇ ਕਾਰਜਕਾਰੀ ਪੀਐਮ ਬਣੇ ਸੀ। ਜੇ ਰਾਜੇ ਪਹਿਲੇ ਪੀਐਮ ਪੁੱਛ ਲੈਣ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਆ। ਜੇ ਪਹਿਲੇ ਕਾਰਜਕਾਰੀ ਪੀਐਮ ਪੁੱਛ ਲੈਣ, ਸ਼ਬਦ ਦਾ ਧਿਆਨ ਰੱਖਣਾ ਵੀ ਕਾਰਜਕਾਰੀ ਲਿਖਿਆ ਹੋਵੇ, ਤਾਂ ਗੁਲਜ਼ਾਰੀ ਲਾਲ ਨੰਦਾ। ਗੁਲਜ਼ਾਰੀ ਲਾਲ ਨੰਦਾ ਰਾਜੇ ਦੋ ਵਾਰ ਜਿਹੜੇ ਕਾਰਜਕਾਰੀ ਪ੍ਰਧਾਨ ਮੰਤਰੀ ਬਣੇ ਸੀਗੇ। ਪਹਿਲੀ ਵਾਰ ਉੱਨੀ ਸੌ ਚੌਂਹਠ ਦੇ ਵਿੱਚ ਬਣੇ ਸੀ ਜਦੋਂ ਨਹਿਰੂ ਦੀ ਮੌਤ ਹੋਈ, ਤੇ ਦੂਜੀ ਰਾਜੇ ਉੱਨੀ ਸੌ ਛਿਆਹਠ ਦੇ ਵਿੱਚ ਹੀ ਜਦੋਂ ਲਾਲ ਬਹਾਦਰ ਸ਼ਾਸਤਰੀ ਦੀ ਮੌਤ। ਦੋ ਵਾਰੀ ਇਹਨਾਂ ਨੇ ਅਹੁਦਾ ਸੰਭਾਲਿਆ ਸੀਗਾ ਪੀਐਮ ਦਾ ਕਰਦੇ ਗੁਲਜ਼ਾਰੀ ਲਾਲ ਨੰਦਾ, ਠੀਕ ਹੈ ਨਾ। ਤਾਂ ਇਹਨਾਂ ਨੂੰ ਆਪਾਂ ਗਿਣਤੀ 'ਚ ਨਹੀਂ ਗਿਣਦੇ। ਪਹਿਲੇ ਪੰਡਿਤ ਜਵਾਹਰ ਲਾਲ ਨਹਿਰੂ ਆ ਤੇ ਦੂਜੇ ਲਾਲ ਬਹਾਦਰ ਸ਼ਾਸਤਰੀ ਆਉਣਗੇ ਰਾਜੇ, ਠੀਕ ਹੈ ਨਾ। ਇਹਨਾਂ ਨੇ ਨਾਰਾ ਦਿੱਤਾ ਸੀ ਜੈ ਜਵਾਨ ਜੈ ਕਿਸਾਨ। ਲਾਲ ਬਹਾਦਰ ਸ਼ਾਸਤਰੀ, ਇਹਨਾਂ ਦਾ ਨਾਰਾ ਜੈ ਜਵਾਨ ਜੈ ਕਿਸਾਨ। ਅਹੁਦੇ ਤੇ ਰਹਿੰਦੇ ਇਹਨਾਂ ਦੀ ਮੌਤ ਹੋਈ ਸੀ ਰਾਜੇ। ਫਿਰ ਉਸ ਤੋਂ ਬਾਅਦ ਫਿਰ ਕੌਣ ਪੀਐਮ ਬਣਿਆ ਸੀਗਾ? ਗੁਲਜ਼ਾਰੀ ਲਾਲ ਨੰਦਾ। ਦੂਜੀ ਵਾਰ ਬਣਿਆ ਸੀ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਇਹਨਾਂ ਦੀ ਮੌਤ ਹੋਈ ਸੀ ਉੱਨੀ ਸੌ ਛਿਆਹਠ ਦੇ ਵਿੱਚ। ਤੇ ਭਾਰਤ ਪਾਕਿਸਤਾਨ ਜੰਗ ਹੋਈ ਸੀ ਰਾਜੇ ਜਿਹੜੀ ਉੱਨੀ ਸੌ ਪੈਂਹਠ ਦੇ ਵਿੱਚ, ਉਹ ਲਾਲ ਬਹਾਦਰ ਸ਼ਾਸਤਰੀ ਦੇ ਸਮੇਂ ਹੋਈ ਸੀ। ਇਹ ਧਿਆਨ 'ਚ ਰੱਖਣਾ ਰਾਜੇ, ਜਿਹੜੀ ਉੱਨੀ ਸੌ ਇਕਾਹਠ ਵਾਲੀ ਚੀਨ ਦੀ ਜੰਗ ਹੋਈ ਆ, ਉਹ ਪੰਡਿਤ ਨਹਿਰੂ ਦੇ ਸਮੇਂ ਦੇ ਵਿੱਚ ਹੋਈ ਆ। ਜਿਹੜੀ ਉੱਨੀ ਸੌ ਪੈਂਹਠ ਵਾਲੀ ਭਾਰਤ ਪਾਕਿਸਤਾਨ ਜੰਗ ਹੋਈ ਆ, ਉਹ ਲਾਲ ਬਹਾਦਰ ਸ਼ਾਸਤਰੀ ਦੇ ਸਮੇਂ ਵਿੱਚ ਹੋਈ ਆ। ਮੇਨ ਕੁਐਸਚਨ ਇਹ ਬਣਦਾ ਹੁੰਦਾ, ਅਹੁਦੇ ਤੇ ਰਹਿੰਦੇ ਮੌਤ ਕਿਹੜੇ ਪੀਐਮ ਦੀ ਹੋਈ? ਤਾਂ ਨਹਿਰੂ ਦੀ ਹੋਈ ਆ ਰਾਜੇ, ਲਾਲ ਬਹਾਦਰ ਸ਼ਾਸਤਰੀ ਦੀ ਹੋਈ ਆ। ਇਹਨਾਂ ਦਾ ਨਾਰਾ ਜੈ ਜਵਾਨ ਜੈ ਕਿਸਾਨ। ਉਸ ਤੋਂ ਬਾਅਦ ਤੀਜੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਬਣਦੇ ਆ ਰਾਜੇ, ਜਿਨ੍ਹਾਂ ਨੂੰ ਆਇਰਨ ਲੇਡੀ ਕਿਹਾ ਜਾਂਦਾ। ਇਹ ਦਸ ਸਾਲ ਤੱਕ ਦੋ ਵਾਰ ਇਹ ਪੀਐਮ ਬਣੇ ਆ ਰਾਜੇ। ਪਹਿਲੀ ਵਾਰ ਬਣੇ ਜਦੋਂ, ਉਦੋਂ ਇਹ ਦਸ ਸਾਲ ਤੱਕ ਰਹੇ ਲਗਾਤਾਰ, ਉੱਨੀ ਸੌ ਛਿਆਹਠ ਤੋਂ ਸਤੱਤਰ ਤੱਕ, ਤੇ ਜਦੋਂ ਦੂਜੀ ਵਾਰ ਬਣੇ ਰਾਜੇ ਇਹ ਅੱਸੀ ਤੋਂ ਚੁਰਾਸੀ ਤੱਕ ਰਹੇ। ਦੋ ਵਾਰ ਜਿਹੜਾ ਪੀਐਮ ਬਣੇ ਆ, ਦਸ ਸਾਲ ਤੱਕ ਪਹਿਲੀ ਵਾਰ ਉੱਨੀ ਸੌ ਛਿਆਹਠ ਤੋਂ ਸਤੱਤਰ ਤੱਕ, ਦੂਜੀ ਵਾਰ ਉੱਨੀ ਸੌ ਅੱਸੀ ਤੋਂ ਚੁਰਾਸੀ ਤੱਕ।
ਇਹਨਾਂ ਨੇ ਨਾਰਾ ਦਿੱਤਾ ਸੀ ਰਾਜੇ, ਗਰੀਬੀ ਹਟਾਓ। ਨਾਰੇ ਜ਼ਰੂਰ ਧਿਆਨ 'ਚ ਰੱਖ ਲਿਓ। ਗਰੀਬੀ ਹਟਾਓ ਦਾ ਨਾਰਾ ਇੰਦਰਾ ਗਾਂਧੀ ਨੇ ਦਿੱਤਾ ਸੀ। ਫਿਰ ਹਰੀ ਕ੍ਰਾਂਤੀ ਦੇ ਨਾਲ ਰਾਜੇ ਇਹਨਾਂ ਨੇ ਖੇਤੀ ਦੇ ਵਿੱਚ ਵਾਧਾ ਕੀਤਾ ਸੀ। ਗ੍ਰੀਨ ਰੈਵੋਲਿਊਸ਼ਨ ਦੇ ਦੁਆਰਾ ਖੇਤੀ ਦੇ ਵਿੱਚ ਵਾਧਾ ਕੀਤਾ ਗਿਆ ਸੀਗਾ। ਬਤਾਲੀ ਅਮੈਂਡਮੈਂਟ ਉੱਨੀ ਸੌ ਛਿਆਸਠ ਦੇ ਵਿੱਚ ਜੋ ਹੋਈ ਸੀਗੀ, ਜਿਹਨੂੰ ਮਿਨੀ ਸੰਵਿਧਾਨ ਕਿਹਾ ਜਾਂਦਾ, ਐਮਰਜੈਂਸੀ ਦੇ ਦੌਰਾਨ ਹੋਈ ਸੀਗੀ, ਉਹ ਵੀ ਇੰਦਰਾ ਗਾਂਧੀ ਨੇ ਕੀਤੀ ਸੀ। ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੀ ਭਾਰਤ ਪਾਕਿਸਤਾਨ ਜੰਗ ਹੋਈ ਸੀਗੀ, ਉਹ ਇੰਦਰਾ ਗਾਂਧੀ ਦੇ ਸਮੇਂ ਹੋਈ ਸੀ, ਜਿਹਨੂੰ ਜਿੱਤ ਕੇ ਬੰਗਲਾਦੇਸ਼ ਦਾ ਜਿਹੜਾ ਬੰਗਲਾਦੇਸ਼ ਨੂੰ ਬਣਾਇਆ ਗਿਆ ਸੀ। ਉੱਨੀ ਸੌ ਪਝੱਤਰ ਦੇ ਵਿੱਚ ਰਾਜੇ, ਪਝੱਤਰ ਤੋਂ ਸਤੱਤਰ ਤੱਕ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਵਾਈ ਸੀ। ਪ੍ਰੈਜ਼ੀਡੈਂਟ ਕੌਣ ਸੀ ਉਦੋਂ? ਫਖਰੁੱਦੀਨ ਅਲੀ ਅਹਿਮਦ ਸੀਗੇ ਜਦੋਂ ਐਮਰਜੈਂਸੀ ਲੱਗੀ ਸੀ। ਫਿਰ ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਐਮਰਜੈਂਸੀ ਖੁੱਲੀ ਸੀ ਰਾਜੇ, ਤਾਂ ਉੱਨੀ ਸੌ ਸਤੱਤਰ ਦੇ ਵਿੱਚ ਮੁਰਾਰਜੀ ਦੇਸਾਈ ਦੀ ਸਰਕਾਰ ਬਣੀ ਸੀਗੀ। ਪਹਿਲੀ ਵਾਰ ਗੈਰ ਕਾਂਗਰਸੀ ਸਰਦਾਰ ਸਰਕਾਰ ਬਣੀ ਸੀ। ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਉਣਹੱਤਰ ਤੱਕ ਜਿਹੜਾ ਮੁਰਾਰਜੀ ਦੇਸਾਈ ਦੀ ਸਰਕਾਰ ਰਹੀ ਸੀ। ਫਿਰ ਉੱਨੀ ਸੌ ਉਣਹੱਤਰ ਤੋਂ ਉੱਨੀ ਸੌ ਅੱਸੀ ਤੱਕ ਚਰਨ ਸਿੰਘ ਦੀ ਸਰਕਾਰ ਰਹੀ ਸੀ। ਫਿਰ ਫਿਰ ਅੱਸੀ ਤੋਂ ਚੁਰਾਸੀ ਤੱਕ ਜਿਹੜਾ ਇੰਦਰਾ ਗਾਂਧੀ ਆਈ ਸੀ ਤੇ ਚੁਰਾਸੀ ਦੇ ਵਿੱਚ ਜਿਹੜਾ ਇਹਨਾਂ ਦੀ ਹੱਤਿਆ ਕੀਤੀ ਗਈ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਆਪਰੇਸ਼ਨ ਬਲੂ ਸਟਾਰ ਹੁੰਦਾ, ਜਿਹਨੂੰ ਆਪਾਂ ਚੁਰਾਸੀ ਦੇ ਦੰਗੇ ਕਹਿੰਦੇ ਆ, ਤਾਂ ਉਹ ਵੀ ਇੰਦਰਾ ਗਾਂਧੀ ਦੇ ਸਮੇਂ ਹੋਈ ਸੀ। ਠੀਕ ਹੈ ਨਾ? ਧਿਆਨ 'ਚ ਰੱਖਣਾ, ਦੋ ਵਾਰ ਬਣੀ। ਉਹਨਾਂ ਬਾਰੇ ਆਪਾਂ ਪੜਾਂਗੇ ਰਾਜੇ, ਮੁਰਾਰਜੀ ਦੇਸਾਈ ਤੇ ਚਰਨ ਸਿੰਘ। ਉਹ ਤਾਂ ਮੈਂ ਇੱਥੇ ਤਾਂ ਦੱਸਿਆ ਵੀ ਪਤਾ ਲੱਗ ਜੇ ਵੀ ਇਹ ਇੰਨੇ ਟਾਈਮ ਵਾਸਤੇ ਰਸਤੇ ਵੀ ਸਨ ਚ ਕੌਣ ਸੀ। ਪਹਿਲੀ ਵਾਰ ਛਿਆਹਠ ਤੋਂ ਸਤੱਤਰ, ਦੂਜੀ ਵਾਰ ਅੱਸੀ ਤੋਂ ਚੁਰਾਸੀ। ਨਾਰਾ ਦਿੱਤਾ ਗਰੀਬੀ ਹਟਾਓ। ਹਰੀ ਕ੍ਰਾਂਤੀ ਇੰਦਰਾ ਗਾਂਧੀ ਦੇ ਨਾਲ ਸੰਬੰਧਿਤ ਆ, ਖੇਤੀ ਨਾਲ ਸੰਬੰਧਿਤ ਆ, ਜੋ ਇੰਦਰਾ ਗਾਂਧੀ ਨੇ ਲਿਆਂਦੀ ਸੀ। ਉੱਨੀ ਸੌ ਬਿਆਲੀਵੀਂ ਸੋਧ ਆ ਜਿਹੜੀ ਉੱਨੀ ਸੌ ਛਿਹੱਤਰ ਦੇ ਵਿੱਚ ਇੰਦਰਾ ਗਾਂਧੀ ਦੇ ਸਮੇਂ ਹੋਈ। ਆਇਰਨ ਲੇਡੀ ਕਿਹਾ ਜਾਂਦਾ ਇਹਨੂੰ। ਪਾਕਿਸਤਾਨ ਭਾਰਤ ਪਾਕਿਸਤਾਨ ਜੰਗ ਉੱਨੀ ਸੌ ਇਕਹੱਤਰ ਵਾਲੀ ਇਹਦੇ ਵਿੱਚ ਸਮੇਂ ਦੌਰਾਨ ਹੋਈ ਸੀ ਤੇ ਬੰਗਲਾਦੇਸ਼ ਬਣਾਇਆ ਗਿਆ ਸੀ ਇੰਦਰਾ ਗਾਂਧੀ ਦੇ ਸਮੇਂ। ਉੱਨੀ ਸੌ ਪਝੱਤਰ ਸਤੱਤਰ ਦੇ ਵਿੱਚ ਐਮਰਜੈਂਸੀ ਲਗਾਈ ਸੀ ਇਹਨੇ। ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ ਸੀ ਇਹਦੇ ਸਮੇਂ ਵਿੱਚ ਤੇ ਚੁਰਾਸੀ ਦੇ ਵਿੱਚ ਹੀ ਇਹਦੀ ਹੱਤਿਆ ਕੀਤੀ ਗਈ ਸੀ। ਫਿਰ ਮੁਰਾਰਜੀ ਦੇਸਾਈ ਆਉਂਦੇ ਆ ਰਾਜੇ, ਉੱਨੀ ਸੌ ਸਤੱਤਰ ਤੋਂ ਉੱਨੀ ਸੌ ਉਨਾਸੀ ਤੱਕ ਆਉਂਦੇ ਆ। ਇਹ ਪਹਿਲੇ ਗੈਰ ਕਾਂਗਰਸੀ ਪੀਐਮ ਸੀ ਰਾਜੇ, ਜਨਤਾ ਪਾਰਟੀ ਦੇ ਨਾਲ ਸੰਬੰਧਿਤ ਸੀਗੇ ਇਹ। ਤੇ ਚੁਤਾਲੀ ਅਮੈਂਡਮੈਂਟ ਜਿਹੜੀ ਕਿ ਚੁਤਾਲੀ ਅਮੈਂਡਮੈਂਟ ਉੱਨੀ ਸੌ ਅਠੱਤਰ ਦੇ ਵਿੱਚ ਕੀਤੀ ਗਈ ਸੀਗੀ, ਉਹ ਮੁਰਾਰਜੀ ਦੇਸਾਈ ਦੀ ਸਰਕਾਰ ਵਿੱਚ ਸਮੇਂ ਕੀਤੀ ਗਈ ਸੀ। ਇਹਨਾਂ ਨੇ ਇਹ ਅਮੈਂਡਮੈਂਟ ਦੇ ਤਹਿਤ ਕੀਤਾ ਸੀਗਾ ਕਿ ਕੋਈ ਵੀ ਜੇ ਆਪਾਂ ਐਮਰਜੈਂਸੀ ਲਗਾਉਣੀ ਆ ਤਾਂ ਉਹਦੇ ਵਾਸਤੇ ਵਿਸ਼ੇਸ਼ ਬਹੁਮਤ ਚਾਹੀਦੀ ਆ। ਉਹ ਇਸ ਚੀਜ਼ ਦੇ ਵਿੱਚ ਇਸ ਅਮੈਂਡਮੈਂਟ ਦੇ ਤਹਿਤ ਕੀਤੀ ਗਈ ਸੀ। ਤਾਂ ਇੱਥੇ ਨੋਟ ਇਹ ਰਾਜੇ ਵੀ ਦੋ ਡਿਪਟੀ ਪੀਐਮ ਆ ਜਿਹੜੇ, ਉਹ ਕਿਹੜੇ ਪੀਐਮ ਦੇ ਸਮੇਂ ਵਿੱਚ ਸੀ? ਇਹ ਕੁਐਸਚਨ ਬਣਿਆ ਹੋਇਆ, ਦੋ ਤਿੰਨ ਵਾਰੀ ਕੁਐਸਚਨ ਪੇਪਰ ਦੇ ਵਿੱਚ ਆਇਆ ਹੋਇਆ ਕਿ ਦੋ ਡਿਪਟੀ ਪੀਐਮ ਦੀ ਵਿਵਸਥਾ ਜਿਹੜੀ ਉਹ ਕਿਹੜੇ ਪੀਐਮ ਦੇ ਦੌਰਾਨ ਸਮੇਂ ਦੌਰਾਨ ਸੀ? ਤਾਂ ਮੁਰਾਰਜੀ ਦੇਸਾਈ। ਕਿਹੜੇ ਕਿਹੜੇ ਡਿਪਟੀ ਪੀਐਮ ਸੀ ਰਾਜੇ? ਬਾਬੂ ਜਗਜੀਵਨ ਰਾਮ ਤੇ ਚੌਧਰੀ ਚਰਨ ਸਿੰਘ, ਇਹ ਦੋਨੋਂ ਮੁਰਾਰਜੀ ਦੇਸਾਈ ਦੇ ਸਮੇਂ ਡਿਪਟੀ ਪੀਐਮ ਸੀਗੇ।
ਫਿਰ ਚਰਨ ਸਿੰਘ ਰਾਜੇ ਪੰਜਵੇਂ ਪੀਐਮ ਆ, ਉੱਨੀ ਸੌ ਉਨਾਸੀ ਤੋਂ ਉੱਨੀ ਸੌ ਅੱਸੀ, ਇੱਕ ਸੌ ਇਕਹੱਤਰ ਦਿਨਾਂ ਲਈ ਸਰਕਾਰ ਬਣੀ ਸੀਗੀ। ਕਿਸਾਨਾਂ ਦੇ ਹੱਕਾਂ ਲਈ ਹਾਮੀ ਭਰੀ ਸੀ ਇਹਨਾਂ ਨੇ। ਫਿਰ ਰਾਜੀਵ ਗਾਂਧੀ ਆਉਂਦੇ ਰਾਜੇ। ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦੀ ਹੱਤਿਆ ਕਰ ਦਿੱਤੀ ਜਾਂਦੀ ਆ, ਤਾਂ ਗਿਆਨੀ ਜੈਲ ਸਿੰਘ ਆ ਜਿਹੜੇ, ਉਹ ਰਾਜੀਵ ਗਾਂਧੀ ਨੂੰ ਪੀਐਮ ਬਣਾਉਂਦੇ ਆ। ਇੰਦਰਾ ਗਾਂਧੀ ਦੀ ਮੌਤ ਤੇ ਜਿਹੜਾ ਗਿਆਨੀ ਜੈਲ ਸਿੰਘ ਆ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਰਾਜੀਵ ਗਾਂਧੀ ਨੂੰ ਪੀਐਮ ਬਣਾਉਂਦੇ ਆ। ਉੱਨੀ ਸੌ ਉਨਾਨਵੇਂ ਤੱਕ ਰਹਿੰਦੇ ਰਾਜੇ। ਇਹ ਸਭ ਤੋਂ ਨੌਜਵਾਨ ਪੀਐਮ ਸੀਗੇ ਰਾਜੀਵ ਗਾਂਧੀ, ਸਭ ਤੋਂ ਨੌਜਵਾਨ ਪੀਐਮ ਆ। ਚਾਲੀ ਸਾਲ ਦੀ ਉਮਰ ਸੀ ਜਦੋਂ ਇਹ ਪੀਐਮ ਬਣੀ ਆ। ਦਲ ਬਦਲ ਵਿਰੋਧੀ ਬਿੱਲ ਆ ਜਿਹੜਾ, ਉਹ ਰਾਜੀਵ ਗਾਂਧੀ ਦੇ ਸਮੇਂ ਆਇਆ। ਇਕਵੰਜਾ ਅਮੈਂਡਮੈਂਟ ਉੱਨੀ ਸੌ ਪਚਾਸੀ ਦੇ ਵਿੱਚ ਹੋਈ ਸੀਗੀ, ਜਦੋਂ ਦਲ ਬਦਲ ਵਿਰੋਧੀ ਬਿੱਲ ਲਿਆਂਦਾ ਗਿਆ ਸੀ। ਫਿਰ ਕੰਪਿਊਟਰ ਤੇ ਟੈਲੀਗ੍ਰਾਮ ਕ੍ਰਾਂਤੀ ਹੈ ਜਿਹੜੀ, ਉਹਦੀ ਸ਼ੁਰੂਆਤ ਰਾਜੀਵ ਗਾਂਧੀ ਦੇ ਸਮੇਂ ਹੋਈ ਸੀ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਇਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਫਿਰ ਸੱਤਵੇਂ ਪੀਐਮ ਰਾਜੇ ਪੀਵੀ ਸਿੰਘ, ਵੀਪੀ ਸਿੰਘ, ਉੱਨੀ ਸੌ ਉਨਾਨਵੇਂ ਤੋਂ ਨੱਬੇ ਤੱਕ ਰਹੇ ਆ ਇਹ। ਇਹਨਾਂ ਨੇ ਭ੍ਰਿਸ਼ਟਾਚਾਰ ਦੇ ਵਿਰੁੱਧ ਆਵਾਜ਼ ਉਠਾਈ। ਮੰਡਲ ਕਮਿਸ਼ਨ ਰਿਪੋਰਟ ਰਾਜੇ, ਜਿਹੜਾ ਪਛੜੀਆਂ ਜਾਤੀਆਂ ਨਾਲ ਸੰਬੰਧਿਤ ਸੀ, ਓਬੀਸੀ ਰਿਜ਼ਰਵੇਸ਼ਨ ਸਤਾਈ ਪਰਸੈਂਟ ਇਹਦੇ ਵਿੱਚ ਰੱਖੀ ਗਈ ਸੀਗੀ, ਉਹ ਵੀ ਪੀ ਵੀ ਸਿੰਘ ਦੀ ਸਰਕਾਰ ਸਮੇਂ ਜਿਹੜੀ ਇਹ ਰਿਪੋਰਟ ਆ, ਉਹ ਲਾਗੂ ਕੀਤੀ ਗਈ ਸੀ। ਠੀਕ ਆ, ਸਮਝ ਆ ਰਿਹਾ? ਫਿਰ ਰਾਜੇ ਚੰਦਰ ਸ਼ੇਖਰ ਅੱਠਵੇਂ ਪੀਐਮ ਆ, ਜੋ ਉੱਨੀ ਸੌ ਨੱਬੇ ਤੋਂ ਇਕਾਨਵੇਂ ਤੱਕ ਰਹਿੰਦੇ ਆ, ਸਿਰਫ ਸੱਤ ਮਹੀਨੇ। ਚੰਦਰ ਸ਼ੇਖਰ, ਆਰਥਿਕ ਸੰਕਟ ਦੇ ਦੀ ਸਥਿਤੀ ਦੇ ਸਮੇਂ ਦੀ ਸਰਕਾਰ। ਇਹ ਸਟੇਟਮੈਂਟ ਇਸੇ ਤਰ੍ਹਾਂ ਬਣ ਸਕਦੀ ਆ ਕਿ ਆਰਥਿਕ ਸੰਕਟ ਦੀ ਸਥਿਤੀ ਸੀ ਜਦੋਂ, ਤਾਂ ਉਸ ਸਮੇਂ ਕਿਸ ਦੀ ਸਰਕਾਰ ਸੀ? ਤਾਂ ਚੰਦਰ ਸ਼ੇਖਰ ਦੀ ਸਰਕਾਰ ਸੀਗੀ ਰਾਜੇ। ਸਿਰਫ ਸੱਤ ਮਹੀਨਿਆਂ ਵਾਸਤੇ ਇਹ ਪੀਐਮ ਰਹੇ ਆ। ਫਿਰ ਨੌਵੇਂ ਪੀਐਮ ਪੀਵੀ ਨਰਸਿੰਹਾ ਰਾਓ, ਜੋ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਛਿਆਨਵੇਂ ਤੱਕ ਰਹੇ ਰਾਜੇ। ਆਰਥਿਕ ਸੁਧਾਰਾਂ ਦੇ ਪਿਤਾ ਕਿਹਾ ਜਾਂਦਾ ਇਹਨਾਂ ਨੂੰ। ਤਾਂ ਆਰਥਿਕ ਸੁਧਾਰਾਂ ਦੇ ਪਿਤਾ ਕਿਹਨੂੰ ਕਿਹਾ ਜਾਂਦਾ? ਪੀਵੀ ਨਰਸਿੰਹਾ ਰਾਓ ਨੂੰ ਕਿਹਾ ਜਾਂਦਾ। ਤੇ ਇਹਨਾਂ ਦੇ ਸਮੇਂ ਹੀ ਵਿੱਤ ਮੰਤਰੀ ਸੀ ਮਨਮੋਹਨ ਸਿੰਘ, ਜੋ ਅੱਗੇ ਜਾ ਕੇ ਆਪਣੇ ਚੌਦ੍ਹਵੇਂ ਪੀਐਮ ਬਣਦੇ ਆ। ਇਹਨਾਂ ਨੇ ਜਿਹੜਾ ਐਲਪੀਜੀ ਸ਼ੁਰੂ ਕੀਤਾ ਸੀ ਰਾਜੇ, L liberalisation, P privati privatisation, G globalisation. ਇਹਦਾ ਕੀ ਮਤਲਬ ਸੀਗਾ ਰਾਜੇ? ਇਹਦੇ 'ਚ ਸੀਗਾ ਕਿ ਜਿਹੜੀਆਂ ਉਦਯੋਗਾਂ ਦੇ ਉੱਤੇ ਉਹਨਾਂ ਨੂੰ ਸੁਤੰਤਰਤਾ ਦਿੱਤੀ ਗਈ ਸੀ, ਜਿਹੜੀਆਂ ਰੋਕਾਂ ਉਹ ਘਟਾਈਆਂ ਗਈਆਂ ਸੀ। ਇਹਦੇ ਦੇ ਵਿੱਚ ਕੀ ਸੀਗਾ ਕਿ ਸਰਕਾਰ ਨੇ ਜਿਹੜੇ ਉਦਯੋਗ ਆ, ਉਹ ਨਿੱਜੀ ਹੱਥਾਂ ਦੇ ਵਿੱਚ ਦੇਤੇ ਸੀਗੇ ਤੇ ਇਹਦੇ ਵਿੱਚ ਸੀਗਾ ਵਿਦੇਸ਼ੀ ਬਾਜ਼ਾਰ ਦੇ ਨਾਲ ਸੰਬੰਧਿਤ ਸੀ ਇਹ ਗਲੋਬਲਾਈਜੇਸ਼ਨ। ਇਹਦੇ 'ਚ ਕੁਐਸਚਨ ਕਿੱਥੋਂ ਬਣ ਸਕਦਾ ਰਾਜੇ ਕਿ ਇਹ ਕਿਸੇ ਵੀ ਸਦਨ ਦੇ ਮੈਂਬਰ ਨਹੀਂ ਸੀ। ਸਿਰਫ ਹਜੇ ਤੱਕ ਦੋ ਪੀਐਮ ਹੋਏ ਆ ਰਾਜੇ, ਜੋ ਕਿਸੇ ਵੀ ਸਦਨ ਦੇ ਮੈਂਬਰ ਨਹੀਂ ਸੀਗੇ ਤੇ ਉਹ ਪੀਐਮ ਬਣੇ ਸੀਗੇ। ਤਾਂ ਕਿਹੜੇ ਕਿਹੜੇ ਸੀਗੇ ਰਾਜੇ?
ਪੀ ਵੀ ਨਰਸਿਮਹਾ ਰਾਓ ਤੇ ਐਚ ਡੀ ਦੇਵਗੌੜਾ, ਇਹ ਦੋਨੋਂ ਹੈਗੇ ਜਿਹੜੇ ਕਿਸੇ ਵੀ ਸਦਨ ਦੇ ਮੈਂਬਰ ਨਹੀਂ ਸੀਗੇ, ਪਰ ਇਹ ਆਪਣੇ ਪੀਐਮ ਬਣੇ ਆ। ਪੀਐਮ ਬਣਨ ਤੋਂ ਬਾਅਦ ਇਹਨਾਂ ਨੇ ਜਿਹੜੀ ਯੋਗਤਾ, ਕਿਉਂਕਿ ਪ੍ਰਵਿਧਾਨ ਹੁੰਦਾ ਰਾਜੇ ਆਪਣੇ ਸੰਵਿਧਾਨ ਦੇ ਵਿੱਚ ਕਿ ਛੇ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਉਹ ਯੋਗਤਾ ਪੂਰੀ ਕਰ ਲੈਣ ਤਾਂ ਉਹ ਪੀਐਮ ਬਣ ਸਕਦੇ ਆ। ਤਾਂ ਸਦਨ ਦਾ ਮੈਂਬਰ ਨਹੀਂ ਸੀਗੇ, ਦੋ ਪੀਐਮ ਆਗੇ। ਇਹ ਕੁਐਸਚਨ ਬਣ ਜਾਂਦਾ ਹੁੰਦਾ ਵੀ ਕਿਹੜੇ ਕਿਹੜੇ ਪੀਐਮ ਆ ਜਿਹੜੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਸੀਗੇ, ਤਾਂ ਨਰਸਿਮਹਾ ਰਾਓ ਅਤੇ ਦੇਵਗੌੜਾ ਦੋ ਵਾਰ ਜੀ। ਅਟਲ ਬਿਹਾਰੀ ਵਾਜਪਾਈ ਪੋਇਟ ਪ੍ਰਾਈਮ ਮਿਨਿਸਟਰ ਕਿਹਾ ਜਾਂਦਾ ਰਾਜੇ ਇਹਨਾਂ ਨੂੰ। ਇਹਨਾਂ ਦੀਆਂ ਕਵਿਤਾਵਾਂ ਬਹੁਤ ਫੇਮਸ ਸੀਗੀਆਂ, ਕਵਿਤਾਵਾਂ ਲਿਖਦੇ ਸੀ ਇਹ। ਤਾਂ ਪੋਇਟ ਪ੍ਰਾਈਮ ਮਿਨਿਸਟਰ ਕਿਹਨੂੰ ਕਿਹਾ ਜਾਂਦਾ? ਅਟਲ ਬਿਹਾਰੀ ਵਾਜਪਾਈ ਨੂੰ ਕਿਹਾ ਜਾਂਦਾ। ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਰਾਜੇ ਇਹਨਾਂ ਦੀ ਸਰਕਾਰ ਬਣੀ ਸੀਗੀ, ਤੇਰਾਂ ਦਿਨ ਚੱਲੀ ਸੀ ਤੇ ਜਿਹੜੀ ਆ ਉਹ ਬਾਅਦ 'ਚ ਇਹਨਾਂ ਦੀ ਸਰਕਾਰ ਡਿੱਗ ਗਈ ਸੀਗੀ। ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਸੀ ਇਹ। ਫਿਰ ਐਚ ਡੀ ਦੇਵਗੌੜਾ ਰਾਜੇ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਬਣਦੇ ਆ, ਦੱਖਣ ਭਾਰਤ ਤੋਂ ਪੀਐਮ ਬਣਦੇ ਆ। ਇਹ ਕੁਐਸਚਨ ਬਣਿਆ ਹੋਇਆ ਕਿ ਦੱਖਣ ਭਾਰਤ ਤੋਂ ਪੀਐਮ ਕੌਣ ਬਣੇ ਸੀ? ਐਚ ਡੀ ਦੇਵਗੌੜਾ। ਇਹਨਾਂ ਨੇ ਕਿਸਾਨੀ ਮੁੱਦਿਆਂ ਤੇ ਆਵਾਜ਼ ਜ਼ੋਰ ਦਿੱਤਾ ਸੀ ਰਾਜੇ, ਤੇ ਇਹ ਕਿਸੇ ਸਦਨ ਦੇ ਮੈਂਬਰ ਨਹੀਂ ਸੀ। ਤਾਂ ਹੁਣ ਦੋ ਹੋ ਗਏ ਰਾਜੇ, ਨਰਸਿੰਹਾ ਰਾਓ ਤੇ ਦੇਵਗੌੜਾ, ਜਿਹੜੇ ਕਿਸੇ ਵੀ ਸਦਨ ਦੇ ਮੈਂਬਰ ਨਹੀਂ ਸੀ ਬਟ ਪੀਐਮ ਬਣੇ ਸੀ। ਆਈ ਕੇ ਗੁਜਰਾਲ ਉੱਨੀ ਸੌ ਸਤਾਨਵੇਂ ਤੋਂ ਅਠਾਨਵੇਂ ਤੱਕ ਰਾਜੇ। ਫਿਰ ਅਟਲ ਬਿਹਾਰੀ ਵਾਜਪਾਈ ਦੀ ਦੂਜੀ ਵਾਰ ਪੀਐਮ ਬਣਦੇ ਆ ਰਾਜੇ। ਪਹਿਲੀ ਵਾਰ ਉਹਨਾਂ ਦੀ ਸਰਕਾਰ ਜਿਹੜੀ ਡਿੱਗ ਗਈ ਸੀ, ਦੂਜੀ ਵਾਰ ਉੱਨੀ ਸੌ ਅਠਾਨਵੇਂ ਦੇ ਵਿੱਚ ਬਣਦੇ ਆ ਤੇ ਦੋ ਹਜ਼ਾਰ ਚਾਰ ਤੱਕ ਰਹਿੰਦੇ ਰਾਜੇ। ਇਹਨਾਂ ਦੇ ਸਮੇਂ ਜਿਹੜਾ ਪਰਮਾਣੂ ਪ੍ਰੀਖਣ ਹੋਇਆ ਸੀਗਾ ਉੱਨੀ ਸੌ ਅਠਾਨਵੇਂ ਦੇ ਵਿੱਚ, ਤੇ ਇਹਨਾਂ ਨੇ ਨਾਅਰਾ ਦਿੱਤਾ ਸੀ ਰਾਜੇ, ਜੈ ਜਵਾਨ ਜੈ ਜਵਾਨ ਜੈ ਕਿਸਾਨ। ਲਾਲ ਬਹਾਦਰੀ ਦਾ ਜਿਹੜਾ ਨਾਅਰਾ ਉਸੇ ਦੇ ਵਿੱਚ ਕੀਤਾ ਸੀ, ਜੈ ਵਿਗਿਆਨ। ਇੱਕ ਨਵਾਂ ਸ਼ਬਦ ਜੁੜਿਆ ਸੀ ਇਹਨਾਂ ਨੇ, ਜੈ ਵਿਗਿਆਨ। ਤਾਂ ਇਹ ਪੁੱਛ ਸਕਦੇ ਆ ਕਿ ਜੈ ਜਵਾਨ ਜੈ ਕਿਸਾਨ ਤੇ ਜੈ ਵਿਗਿਆਨ ਦਾ ਨਾਅਰਾ ਕਿਸ ਨੇ ਦਿੱਤਾ? ਅਟਲ ਬਿਹਾਰੀ ਵਾਜਪਾਈ ਨੇ। ਜੇ ਪੁੱਛ ਜਾਂ ਇਸ ਤਰ੍ਹਾਂ ਵੀ ਬਣ ਸਕਦਾ ਕਿ ਉਹਨਾਂ ਨੇ ਨਾਅਰੇ ਦੇ ਵਿੱਚ ਕਿਹੜਾ ਸ਼ਬਦ ਐਡ ਕੀਤਾ, ਠੀਕ ਹੈ ਨਾ? ਤਾਂ ਜੈ ਵਿਗਿਆਨ ਆ ਜਿਹੜਾ ਉਹਨੂੰ ਐਡ ਕੀਤਾ ਸੀ। ਅੱਗੇ ਜਾ ਕੇ ਮੋਦੀ ਨੇ ਇਹਦੇ ਵਿੱਚ ਜੈ ਅਨੁਸ਼ਠਾਨ ਸ਼ਬਦ ਆ ਜਿਹੜਾ ਉਹ ਐਡ ਕੀਤਾ ਸੀ, ਜਿਹੜਾ ਰਿਸਰਚ ਦੇ ਨਾਲ ਸੰਬੰਧਿਤ ਹੁੰਦਾ। ਫਿਰ ਰਾਜੇ ਚੌਦਵੇਂ ਪੀਐਮ ਆ ਡਾਕਟਰ ਮਨਮੋਹਨ ਸਿੰਘ, ਦੋ ਹਜ਼ਾਰ ਚਾਰ ਤੋਂ ਚੌਦਾਂ ਤੱਕ ਰਹੇ ਰਾਜੇ ਇਹ। ਤੇ ਇਹ ਇਕਲੌਤੇ ਜਿਹੜੇ ਇਹ ਪੀਐਮ ਆ ਜੇ ਜਿਹੜੇ ਰਾਜ ਸਭਾ ਤੋਂ ਪੀਐਮ ਬਣੇ ਸੀ। ਦੋ ਆ ਜਿਹੜੇ ਕਿਸੇ ਸਦਨ ਦਾ ਮੈਂਬਰ ਨਹੀਂ ਸੀਗੇ ਤੇ ਇਕੱਲੇ ਡਾਕਟਰ ਮਨਮੋਹਨ ਸਿੰਘ ਆ ਰਾਜੇ ਜਿਹੜੇ ਰਾਜ ਸਭਾ ਤੋਂ ਪੀਐਮ ਬਣੇ ਸੀ। ਇਹਨਾਂ ਨੂੰ Father of Indian Economic Reforms ਕਿਹਾ ਜਾਂਦਾ। ਪੰਜਾਬ ਤੋਂ ਪੀਐਮ ਸੀ ਰਾਜੇ, ਸਿੱਖ ਪੀਐਮ ਸੀ। ਇਹਨਾਂ ਨੇ ਆਰਥਿਕਤਾ ਨੂੰ ਸਥਿਰਤਾ ਦਿੱਤੀ ਸੀਗੀ। ਆਰਟੀਆਈ ਐਕਟ ਜਿਹੜਾ ਉਹ ਲਾਗੂ ਕੀਤਾ ਸੀ, Right to Information Act ਦੋ ਹਜ਼ਾਰ ਪੰਜ ਜਿਹੜਾ ਉਹ ਇਹਨਾਂ ਨੇ ਲਾਗੂ ਕੀਤਾ ਸੀ। ਗਲੋਬਲ ਮੰਚ ਤੇ ਭਾਰਤ ਦੀ ਪਛਾਣ ਵਧਾਈ ਸੀਗੀ।
ਫਿਰ ਨਰਿੰਦਰ ਮੋਦੀ ਹੈ ਰਾਜੇ, ਦੋ ਹਜ਼ਾਰ ਚੌਦਾਂ ਦੇ ਵਿੱਚ ਬਣੇ ਸੀ ਇਹ ਤੇ ਚੌਦਾਂ ਤੋਂ ਹੁਣ ਤੱਕ ਲਗਾਤਾਰ ਜਿਹੜਾ ਇਹ ਪੀਐਮ ਆ। ਪਹਿਲੀ ਵਾਰ ਜਿਹੜੀ ਇਹਨਾਂ ਦੀ ਪਹਿਲੀ ਟਰਮ ਸੀ ਰਾਜੇ, ਉਹ ਦੋ ਹਜ਼ਾਰ ਚੌਦਾਂ ਤੋਂ ਉੱਨੀ ਤੱਕ ਸੀ। ਜਿਹੜੀ ਦੂਜੀ ਟਰਮ ਇਹਨਾਂ ਦੀ ਦੋ ਹਜ਼ਾਰ ਉੱਨੀ ਤੋਂ ਚੌਵੀ ਤੱਕ ਸੀ। ਜਿਹੜੀ ਤੀਜੀ ਟਰਮ ਉਹ ਚੌਵੀ ਤੋਂ ਹੁਣ ਜਿਹੜਾ ਇਹ ਚੱਲ ਰਹੀ ਹੈ ਇਹਨਾਂ ਦੀ ਗਵਰਨਮੈਂਟ। ਤੇ ਪੀਐਮ ਬਣਨ ਤੋਂ ਪਹਿਲਾਂ ਰਾਜੇ ਇਹ ਗੁਜਰਾਤ ਦੇ ਸੀਐਮ ਰਹਿ ਚੁੱਕੇ ਆ ਦੋ ਹਜ਼ਾਰ ਇੱਕ ਤੋਂ ਚੌਦਾਂ ਤੱਕ। ਜੇ ਇਹਨਾਂ ਦਾ ਰਾਜਨੀਤਿਕ ਜੀਵਨ ਦੀ ਸ਼ੁਰੂਆਤ ਵੇਖੀਏ ਤਾਂ ਦੋ ਹਜ਼ਾਰ ਇੱਕ ਤੋਂ ਸ਼ੁਰੂ ਹੋਈ ਵੀ ਆ। ਦੋ ਹਜ਼ਾਰ ਇੱਕ ਤੋਂ ਚੌਦਾਂ ਤੱਕ ਇਹ ਸੀਐਮ ਰਹੇ ਗੁਜਰਾਤ ਦੇ ਤੇ ਦੋ ਹਜ਼ਾਰ ਚੌਦਾਂ ਤੋਂ ਵਰਤਮਾਨ ਸਮੇਂ ਤੱਕ ਲਗਾਤਾਰ ਜਿਹੜਾ ਇਹ ਪੀਐਮ ਰਹੇ ਆ ਭਾਰਤ ਦੇ। ਰਾਜੇ, ਵਰਤਮਾਨ ਨਾਲ ਰਿਲੇਟਡ ਕਰਕੇ ਇਹਨਾਂ ਦੀਆਂ ਜਿੰਨੀਆਂ ਵੀ ਮੁਹਿੰਮਾਂ ਚਲਾਈਆਂ, ਆਪਾਂ ਉਹਨਾਂ ਬਾਰੇ ਵੇਖਾਂਗੇ। ਸਭ ਤੋਂ ਪਹਿਲਾਂ ਇਹਨਾਂ ਨੇ ਡਿਜੀਟਲ ਇੰਡੀਆ ਚਲਾਇਆ ਰਾਜੇ। ਇਹਦਾ ਕੀ ਮਤਲਬ ਸੀ ਕਿ ਹਰ ਸ਼ਹਿਰ ਨੂੰ ਡਿਜੀਟਲ ਸਰਵਿਸ ਦੇ ਨਾਲ ਜੋੜਨਾ। ਇਸ ਮੁਹਿੰਮ ਦੇ ਤਹਿਤ ਵੀ ਹਰੇਕ ਜਿਹੜਾ ਸ਼ਹਿਰ ਆ, ਉਹਨੂੰ ਡਿਜੀਟਲ ਸਰਵਿਸ ਦੇ ਨਾਲ ਜੋੜਨਾ। ਉਹ ਤੋਂ ਬਾਅਦ Make in India. Make in India ਕੀ ਸੀ ਰਾਜੇ? ਕਿ ਦੇਸ਼ ਦੇ ਵਿੱਚ ਜਿਹੜਾ ਉਦਯੋਗ ਆ, ਉਹਨਾਂ ਨੂੰ ਵਧਾਉਣਾ। ਮੇਕ ਇਨ ਇੰਡੀਆ, ਦੇਸ਼ ਵਿੱਚ ਉਦਯੋਗਾਂ ਨੂੰ ਵਧਾਉਣਾ। ਫਿਰ ਇਹਨਾਂ ਨੇ ਜੀਐਸਟੀ ਲਾਗੂ ਕੀਤਾ ਸੀ ਰਾਜੇ, ਜਿਹੜੀ ਇੱਕ ਟੈਕਸ ਪ੍ਰਣਾਲੀ ਸੀਗੀ, ਜਿਹਦੇ ਵਿੱਚ ਹੁਣ ਗਿਰਾਵਟ ਆਈ ਆ। ਫਿਰ ਜਿਹੜੀ ਧਾਰਾ ਤਿੰਨ ਸੌ ਸੱਤਰ ਆ, ਉਹਨੂੰ ਖਤਮ ਕੀਤਾ ਸੀਗਾ, ਜੰਮੂ ਕਸ਼ਮੀਰ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਖਤਮ ਕਰਕੇ ਜਿਹੜਾ ਜੰਮੂ ਕਸ਼ਮੀਰ ਨੂੰ ਇੱਕ ਯੂਟੀ ਬਣਾਇਆ ਸੀ। ਸਵੱਛ ਭਾਰਤ ਅਭਿਆਨ ਸ਼ੁਰੂ ਕੀਤਾ ਸੀ, ਜੋ ਹੜੱਪਾ ਸਭਿਅਤਾ ਦੇ ਨਾਲ ਸੰਬੰਧਿਤ ਆ, ਤੋਂ ਪ੍ਰੇਰਿਤ ਆ, ਜਿਹਦਾ ਮਤਲਬ ਕੀ ਸੀ ਰਾਜੇ? ਕਿ ਸਫਾਈ ਲਈ ਰਾਸ਼ਟਰੀ ਮੁਹਿੰਮ। ਉਜਵਲ ਯੋਜਨਾ ਚਲਾਈ ਰਾਜੇ, ਇਸ ਕੀ ਸੀ ਵੀ ਐਲਪੀਜੀ ਕਨੈਕਸ਼ਨ ਦੇਣਾ, ਠੀਕ ਆ। ਫਿਰ ਜਨ ਧਨ ਯੋਜਨਾ ਚਲਾਈ ਰਾਜੇ, ਗਰੀਬਾਂ ਦੇ ਬੈਂਕ ਖਾਤੇ ਖੋਲ੍ਹੇ ਗਏ ਸੀ ਇਸ ਯੋਜਨਾ ਦੇ ਤਹਿਤ। ਜਨ ਧਨ ਯੋਜਨਾ, ਇਹਦੇ ਤਹਿਤ ਕੀ ਸੀ? ਗਰੀਬਾਂ ਦੇ ਬੈਂਕ ਖਾਤੇ ਖੋਲ੍ਹੇ ਗਏ ਸੀ। ਆਯੁਸ਼ਮਾਨ ਭਾਰਤ, ਇਹਦਾ ਕੀ ਮਤਲਬ ਸੀ ਰਾਜੇ? ਇਹ ਬੀਮਾ ਸਕੀਮ ਸੀ ਵੀ ਜਦੋਂ ਕੋਈ ਵੀ ਹਾਲਾਤ ਹੁੰਦੇ ਤਾਂ ਉਹਨਾਂ ਦੇ ਵਿੱਚ ਜਿਹੜਾ ਬੀਮੇ ਕੀਤੇ ਗਏ ਸੀ, ਬੀਮਾ ਸਕੀਮ ਦੇ ਨਾਲ ਸੰਬੰਧਿਤ ਸੀ ਇਹਨੂੰ ਬੀਮਾ ਸਕੀਮ, ਆਯੁਸ਼ਮਾਨ ਭਾਰਤ ਬੀਮਾ ਸਕੀਮ ਸੀ। ਫਿਰ ਸਿਟੀਜ਼ਨ ਅਮੈਂਡਮੈਂਟ ਐਕਟ ਰਾਜੇ, ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਸੋਧ ਕੀਤੀ ਸੀ, ਧਰਮ ਦੇ ਆਧਾਰ ਤੇ ਨਾਗਰਿਕਾ ਕਾਨੂੰਨ ਬਣਾਇਆ ਸੀ ਰਾਜੇ, ਜਿਹਦੇ ਜਿਹੜਾ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਦੇ ਨਾਲ ਆਉਣ ਵਾਲੇ ਸ਼ਰਨਾਰਥੀਆਂ ਦੇ ਨਾਲ ਸੰਬੰਧਿਤ ਸੀ। ਇਹਦੇ ਵਿੱਚ ਜਿਹੜਾ ਮੁਸਲਮਾਨ ਧਰਮ ਆ, ਉਹਦਾ ਵਰਣਨ ਨਹੀਂ ਕੀਤਾ ਗਿਆ ਸੀਗਾ। ਫਿਰ ਜੀ ਟਵੰਟੀ ਸਮਿਟ ਦੋ ਹਜ਼ਾਰ ਤੇਈ ਰਾਜੇ, ਜਿਹੜਾ ਨਿਊ ਦਿੱਲੀ ਦੇ ਵਿੱਚ ਕੀਤਾ ਗਿਆ ਸੀਗਾ, ਉਹ ਨਰਿੰਦਰ ਮੋਦੀ ਦੇ ਸਮੇਂ ਹੋਇਆ ਸੀਗਾ। ਇਹਦੇ ਤਹਿਤ ਜਿਹੜੀ ਭਾਰਤ ਦੀ ਇਹਨੇ ਅੰਤਰਰਾਸ਼ਟਰੀ ਪਛਾਣ ਵਧਾਈ ਸੀਗੀ। ਫਿਰ ਅੱਛੇ ਦਿਨ ਨਾਰਾ ਦਿੱਤਾ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ। ਮਨ ਕੀ ਬਾਤ ਪ੍ਰੋਗਰਾਮ ਚਲਾਇਆ ਸੀ ਰਾਜੇ। ਪਹਿਲਾਂ ਇਹ ਤਿੰਨ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਚਲਾਇਆ ਸੀ। ਪਹਿਲਾਂ ਇਹ ਆਕਾਸ਼ਵਾਣੀ ਤੇ ਚੱਲਦਾ ਸੀ ਰਾਜੇ, ਫਿਰ ਦੂਰਦਰਸ਼ਨ private channel, digital platform, YouTube, O T T app ਆ ਜਿਹੜਾ, ਸਾਰੇ ਕਿਤੇ ਇਹ ਚੱਲਣ ਲੱਗਿਆ। ਤੇ ਇਹਦਾ ਮਾਧਿਅਮ ਕੀ ਸੀਗਾ ਰਾਜੇ, ਜਿਹੜਾ ਇਹਨਾਂ ਨੇ ਮਨ ਕੀ ਬਾਤ ਪ੍ਰੋਗਰਾਮ ਚਲਾਇਆ? ਹਿੰਦੀ, ਅੰਗਰੇਜ਼ੀ ਤੇ ਖੇਤਰੀ ਭਾਸ਼ਾਵਾਂ ਇਹਦਾ ਮਾਧਿਅਮ ਸੀ।
ਹਰ ਮਹੀਨੇ ਦੇ ਆਖਰੀ ਐਤਵਾਰ ਆ ਜਿਹੜਾ ਇਹ ਪ੍ਰੋਗਰਾਮ ਆਉਂਦਾ ਗਿਆਰਾਂ ਵਜੇ। ਇਹ ਨੋਟ ਦੇ ਵਿੱਚ ਹੈ ਰਾਜੇ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਆ ਮਨ ਕੀ ਬਾਤ, ਉਹਦਾ ਸੌਵਾਂ ਐਪੀਸੋਡ ਆ ਜਿਹੜਾ ਉਹ ਮਨਾਇਆ ਗਿਆ ਸੀਗਾ ਤੇ ਜੋ ਕਿ ਯੂ ਐਨ ਹੈੱਡਕੁਆਟਰ ਤੇ ਨਿਊਯਾਰਕ ਦੇ ਵਿੱਚ ਵੀ ਦੇਖਿਆ ਗਿਆ ਸੀ। ਤਾਂ ਇਹ ਸੀ ਰਾਜੇ ਭਾਰਤ ਦੇ ਸਾਰੇ ਪੀਐਮ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਸਮਝ ਲੱਗਿਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਰਾਜੇ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਬਾਅਦ ਚ ਰਿਕਾਰਡਡ ਕਲਾਸ ਵੇਖਦੇ ਰਾਜੇ, ਉਹ ਵੀ ਆਪਣੀ ਫੀਡਬੈਕ ਜ਼ਰੂਰ ਦਿਆ ਕਰੋ। ਤਾਂ ਮਿਲਦੇ ਹਾਂ ਰਾਜੇ ਕੱਲ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.